Punjab 'ਚ ਉਦੋਂ ਤੋਂ ਰਿਸ਼ਵਤਖੋਰੀ ਤੇ ਗੈਰ ਕਾਨੂੰਨੀ ਕੰਮਾਂ ਤੇ ਠੱਲ੍ਹ ਪਈ ਹੈ, ਜਦੋਂ ਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ punjab ਨੂੰ ਭ੍ਰਿਸ਼ਟਾਚਾਰ ਮੁਕਤ ਬਣਾਉਣ ਦਾ ਟੀਚਾ ਫੜਿਆ। ਇਸ ਲਈ punjab ਸਰਕਾਰ ਨੇ ਭ੍ਰਿਸ਼ਟਾਚਾਰ ਵਿਰੋਧੀ Action ਲਾਈਨ ਦਾ WhatsApp number ਜਾਰੀ ਕਰਕੇ ਹੋ ਰਹੇ ਅਪਰਾਧਾਂ ਤੇ ਰੋਕ ਲਗਾਈ, ਜਿਸ ਰਾਹੀਂ ਲੋਕਾਂ ਨੂੰ ਬਹੁਤ ਜ਼ਿਆਦਾ ਮਦਦ ਮਿਲੀ। ਹੁਣ ਤੱਕ Action ਲਾਈਨ ਉੱਪਰ ਕੁੱਲ ਬਾਰਾਂ ਹਜ਼ਾਰ ਤਿੰਨ ਸੌ ਸੱਤ ਸ਼ਿਕਾਇਤਾਂ ਆਡੀਓ, ਵੀਡੀਓ ਰਿਕਾਰਡਿੰਗ ਸਮੇਤ ਪ੍ਰਾਪਤ ਹੋਈਆਂ, ਜਿਨ੍ਹਾਂ ਦਾ punjab ਸਰਕਾਰ ਵੱਲੋਂ ਸਮੇਂ ਤੇ ਹੀ ਨਿਪਟਾਰਾ ਕੀਤਾ ਗਿਆ। ਜੇਕਰ ਕੁੱਲ ਅੰਕੜਿਆਂ ਦੀ ਗੱਲ ਕਰੀਏ ਤਾਂ ਹੁਣ ਤੱਕ ਪੰਜ ਸੌ ਸਤਾਹਠ ਮੁਕੱਦਮੇ ਦਰਜ ਕੀਤੇ ਗਏ ਅਤੇ ਕੁੱਲ ਛੇ ਸੌ ਤਰੇਹਠ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਗਿਆ।
Punjab ਦੇ ਵਿੱਚ ਸਰਕਾਰੀ ਨੌਕਰੀ ਲਈ ਕੋਈ ਰਿਸ਼ਵਤ ਨਹੀਂ ਚੱਲਦੀ। ਜੇ ਤੁਹਾਨੂੰ ਕੋਈ ਸਰਕਾਰੀ ਨੌਕਰੀ ਦਿਵਾਉਣ ਬਦਲੇ ਤੁਹਾਡੇ ਤੋਂ ਪੈਸੇ ਮੰਗਦਾ ਹੈ ਜਾਂ ਕੋਈ ਕੋਈ ਹੋਰ ਗਿਫਟ ਮੰਗਦਾ ਹੈ ਜਾਂ ਕਿਸੇ ਕਿਸਮ ਦਾ ਵੀ ਕੋਈ ਕੋਈ ਤੁਹਾਡੇ ਤੋਂ ਕਿਸੇ ਵੀ ਕਿਸਮ ਦਾ ਕੋਈ ਤੁਹਾਡੇ ਤੋਂ ਹੈਲਪ ਮੰਗਦਾ ਹੈ ਜਾਂ ਆਪਣਾ ਕੋਈ ਪ੍ਰੋਫਿਟ ਮੰਗਦਾ ਹੈ, ਤਾਂ ਕਿਰਪਾ ਕਰਕੇ ਇਹੋ ਜਿਹੇ ਝਾਂਸਿਆਂ 'ਚ ਨਾ ਆਇਓ, ਕਿਉਂਕਿ punjab ਨੂੰ ਅਸੀਂ ਭ੍ਰਿਸ਼ਟਾਚਾਰ ਮੁਕਤ punjab ਦੇ ਬਣਾਉਣਾ ਹੈ ਔਰ ਲੱਗੇ ਹੋਏ ਹਾਂ, ਦਿਨ ਰਾਤ ਲੱਗੇ ਹੋਏ ਹਾਂ। ਜੇ ਤੁਸੀਂ ਦੱਸੋਗੇ ਤਾਂ ਅਸੀਂ ਅੱਗੇ ਕਾਰਵਾਈ ਕਰਾਂਗੇ। ਜੇ ਆਹ ਹੈਲਪ ਸੈਂਟਰ ਤੇ ਸਾਨੂੰ ਕੋਈ ਫੋਨ ਨਾ ਆਉਂਦਾ, ਸ਼ਾਇਦ ਸਾਨੂੰ ਵੀ ਹਜੇ ਟਾਈਮ ਲੱਗ ਜਾਂਦਾ ਉਹਨਾਂ ਨੂੰ ਫੜਨ ਨੂੰ। ਜ਼ਰੂਰ ਦੱਸੋ, ਤੁਹਾਡਾ ਨਾਮ ਵੀ ਗੁਪਤ ਰੱਖਿਆ ਜਾਊਗਾ, ਕਿਸੇ ਨੂੰ ਨਹੀਂ ਦੱਸਿਆ ਜਾਊਗਾ।
ਤੁਸੀਂ ਦੇਖ ਰਹੇ ਹੋ DainikSavera ਟੀਵੀ ਤੇ ਮੈਂ ਸੁਰਿੰਦਰ ਕੰਬੋਜ। ਅ, Jalandhar Police ਦਿਹਾਤ ਨੂੰ ਵੱਡੀ ਕਾਮਯਾਬੀ ਮਿਲੀ ਹੈ। ਚਾਰ ਕ੍ਰਿਮੀਨਲ ਟਾਈਪ ਦੇ ਬੰਦੇ ਗ੍ਰਿਫਤਾਰ ਕੀਤੇ ਹੈਗੇ ਨੇ। ਉਹਨਾਂ ਕੋਲ ਆਧੁਨਿਕ ਹਥਿਆਰ ਜਿਹੜੇ ਹੈਗੇ ਉਹ ਵੀ ਬਰਾਮਦ ਹੋਏ ਨੇ, ਗੋਲੀ ਸਿੱਕਾ ਵੀ ਬਰਾਮਦ ਹੋਇਆ। ਸਾਡੇ ਨਾਲ SSP HarkamalPreetSinghKhakh ਮੌਜੂਦ ਹੈ। ਖੱਖ ਸਾਹਿਬ, ਕਿ- ਕਿਵੇਂ ਇਹਨਾਂ ਦਾ ਪਤਾ ਲੱਗਿਆ ਤੇ ਕਿੰਨੇ ਗ੍ਰਿਫਤਾਰ ਕੀਤੇ, ਹੋਰ ਕੀ ਕੀ ਇਹਨਾਂ ਕੋਲ ਇਨਵੈਸਟੀਗੇਸ਼ਨ ਸਾਹਮਣੇ ਆਇਆ?
ਸਾਡੇ ਐਸਐਚਓ ਭੋਗਪੁਰ ਇੰਸਪੈਕਟਰ ਸਿਕੰਦਰ ਸਿੰਘ, ਉਹਨਾਂ ਦੀ ਇਨਫੋਰਮੇਸ਼ਨ ਤੇ ਸਾਰਾ ਕੁਝ ਹੋਇਆ। ਉਹਨਾਂ ਨੂੰ ਇਤਲਾਹ ਮਿਲੀ ਸੀ ਕਿ ਵੀ ਕੋਈ ਡੈਡਲੀ ਵੈਪਨ ਲੈ ਕੇ ਬੰਦੇ ਇੱਥੇ ਤੁਰੇ ਫਿਰਦੇ ਹੈਗੇ ਆ ਦੋ ਗੱਡੀਆਂ ਦੇ ਵਿੱਚ। ਉਹਨਾਂ ਨੇ ਚੇਜ਼ ਕੀਤਾ, ਉਹ ਗੱਡੀਆਂ ਫੜ ਲਈਆਂ, ਦੋ ਐਸਯੂਵੀ, ਇੱਕ ਮਹਿੰਦਰਾ ਦੀ ਗੱਡੀ ਹੈਗੀ, ਇੱਕ ਬਰੇਜ਼ਾ ਗੱਡੀ ਹੈਗੀ ਹੈ। ਚਾਰ ਲੋਕ ਫੜੇ ਗਏ ਨੇ। ਚਾਰਾਂ ਦੇ ਵਿੱਚੋਂ ਉਹਨਾਂ ਕੋਲ ਚਾਰ ਵੈਪਨਸ ਅਸੀਂ ਹੁਣ ਤੱਕ ਰਿਕਵਰ ਕਰ ਲਏ। ਇੱਕ ਗਲੋਕ ਪਿਸਟਲ ਹੈਗਾ, ਬੜਾ ਸਫਿਸਟੀਕੇਟਡ ਵੈਪਨ ਹੈਗਾ।
ਇਹ ਫੋਰਨਰ ਹੈ?
ਹਾਂਜੀ, ਚਾਈਨੀਜ਼ ਮੇਡ ਪਿਸਟਲ ਹੈਗਾ, ਬੜਾ ਅੱਛੇ ਤਰੀਕੇ ਦਾ ਵੈਪਨ ਹੈਗਾ। ਦੋ ਥਰਟੀ ਬੋਰ ਦੇ ਪਿਸਟਲ ਹੈਗੇ, ਇੱਕ ਰਿਵਾਲਵਰ ਹੈਗਾ।
ਤੇ ਗੋਲੀ ਸਿੱਕਾ ਕਿੰਨਾ?
ਤੇ ਨਾਲ ਐਮੂਨੇਸ਼ਨ ਵੀ ਮਿਲਿਆ, ਥੋੜਾ ਮਿਲਿਆ, ਕਿਸੇ ਨਾਲ ਚਾਰ ਮੇਰੇ ਖਿਆਲ ਕਾਰਟ੍ਰਿਜਸ ਹੈਗੇ, ਕਿਸੇ ਨਾਲ ਤਿੰਨ ਹੈਗੇ ਆ। ਔਰ ਇਹਨਾਂ ਦੀ ਜਿਹੜੀ ਇਨਵੈਸਟੀਗੇਸ਼ਨ ਕੀਤੀ ਗਈ ਹੈ, ਉਹ ਤੋਂ ਬਾਅਦ ਪਤਾ ਚੱਲਿਆ ਵੀ ਇਹਨਾਂ 'ਚ ਇੱਕ ਮੁੰਡਾ ਹੈਗਾ ਸਾਬੀ ਕਮਾਂਡੋ, ਇਹ ਥੋੜੇ ਦਿਨ ਪਹਿਲਾਂ ਇਹਨੇ ਇੱਕ ਮਰਡਰ ਕੀਤਾ ਸੀਗਾ ਬਟਾਲੇ ਦੇ ਵਿੱਚ।
ਜੀ।
ਉੱਥੋਂ ਇਹ ਦੌੜ ਗਿਆ। ਉੱਥੋਂ ਮਰਡਰ ਕਰਨ ਤੋਂ ਬਾਅਦ ਇੱਥੇ ਆ ਕੇ ਇਹਨੇ ਸ਼ੈਲਟਰ ਲੈ ਲਈ ਟਰਾਂਸਪੋਰਟ ਨਗਰ Jalandhar ਦੇ ਵਿੱਚ। ਉੱਥੋਂ ਇਹਨੇ ਨਵਾਂ ਇਹ ਮੋਡਿਊਲ ਪੈਦਾ ਸ਼ੁਰੂ ਕੀਤਾ ਇਕੱਠਾ ਕਰਨਾ ਵੀ ਮੈਂ ਅਗਲੀਆਂ ਵਾਰਦਾਤਾਂ 'ਚ ਇਹਨਾਂ ਦੇ ਨਾਲ ਕਰ ਲਵਾਂਗਾ। ਸਾਡੇ ਅਲਰਟ Police ਨੂੰ, ਅਲਰਟ ਐਸਐਚਓ ਨੇ ਇੱਕ ਬੜਾ ਅੱਛਾ ਕੰਮ ਕਰਕੇ ਜਿਹੜਾ ਅਗਲੀਆਂ ਵਾਰਦਾਤਾਂ ਨੂੰ ਪ੍ਰੀਵੈਂਟ ਕੀਤਾ, ਇਹਨਾਂ ਨੂੰ ਅਰੈਸਟ ਕੀਤਾ। ਉਹ ਮਰਡਰ ਜਿਹੜਾ ਸੀ ਬੜਾ ਸੈਂਸੇਸ਼ਨਲ ਬਣਾਇਆ ਗਿਆ ਉੱਥੇ। ਫਿਰ ਉਹਦੀਆਂ ਜਿੱਦਾਂ ਗੈਂਗਸਟਰ ਅੱਜ ਕੱਲ੍ਹ ਇਹ ਕਰਦੇ ਹੈਗੇ ਆ ਬਦਮਾਸ਼ ਵੀ ਜੇਲ੍ਹ 'ਚ ਬੈਠੇ ਡਰਾਮਾ ਬਣਾਉਂਦੇ ਆ ਗੱਲ ਦਾ ਵੀ ਮੁੰਡਿਆਂ ਨੂੰ, ਬੱਚਿਆਂ ਨੂੰ ਐਕਸਪਲੋਇਟ ਕਰਨ ਲਈ ਅਸੀਂ ਇਦਾਂ ਦੀਆਂ ਰੀਲਾਂ ਬਣਾਈਏ, ਸੋਸ਼ਲ ਮੀਡੀਆ ਤੇ ਉਹਨਾਂ ਨੂੰ ਪੋਸਟ ਪਾਈਏ।
ਰੀਲਸ ਜਿਹੜੀਆਂ ਸੋਸ਼ਲ ਮੀਡੀਆ।
ਮੈਂ ਤੁਹਾਡੇ ਰਾਹੀਂ ਦੱਸਣਾ ਚਾਹੁੰਦਾ ਵੀ ਆਪਣੇ ਯੂਥ ਨੂੰ ਇਹਨਾਂ ਕੰਮਾਂ ਤੋਂ ਬਚਣਾ ਚਾਹੀਦਾ। ਇਹ ਬਹੁਤ ਸ਼ਾਰਟ ਟਾਈਮ ਕੰਮ ਹੈਗਾ ਜਿਹਦੇ ਤੋਂ ਸਾਨੂੰ ਲੱਗਦਾ ਵੀ ਪਤਾ ਨਹੀਂ ਕਿੱਡਾ ਕੁ ਵੱਡਾ ਕੰਮ ਆ, ਪਰ ਉਹਦਾ ਐਂਡ ਰਿਜ਼ਲਟ ਤੁਹਾਡੇ ਸਾਹਮਣੇ ਆ। ਕੋਈ ਵੀ ਕ੍ਰਿਮੀਨਲ ਕਾਨੂੰਨ ਦੀਆਂ ਨਜ਼ਰਾਂ ਤੋਂ ਬਚ ਨਹੀਂ ਸਕਦਾ। ਉਹ ਬੜੀ ਛੇਤੀ ਇਹਦੇ ਕਾਬੂ ਤੇ ਆ ਜਾਂਦਾ। ਜਦੋਂ ਪਰਚੇ ਹੁੰਦੇ ਆ, ਫਿਰ ਨਾ ਪਾਸਪੋਰਟ ਬਣਦੇ ਆ, ਨਾ ਕਰੈਕਟਰ ਵੈਰੀਫਿਕੇਸ਼ਨਸ ਹੁੰਦੀਆਂ, ਸਾਰਾ ਫਿਊਚਰ ਜਿਹੜਾ ਉਹ ਤਬਾਹ ਹੋ ਜਾਂਦਾ।
ਸਰ, ਇਹ ਕੋਈ ਇੱਕ JagguBhagwanpuria ਜਿਹੜਾ ਬਦਮਾਸ਼ ਹੈਗਾ, ਉਹਦੇ ਨਾਲ ਵੀ ਕੋਈ ਲਿੰਕ ਹੈਗਾ ਇਹਨਾਂ ਦਾ?
ਹਾਂਜੀ, ਇਹ ਹੁਣ ਤੱਕ ਇਹਨੇ ਦੱਸਿਆ ਵੀ ਜਿਹੜਾ ਇੱਕ ਆਂਡਾ ਆਂਡਾ ਜਰਮਨ ਬੇਸਡ ਬੰਦਾ ਹੈਗਾ, ਇਹਨਾਂ ਦੇ ਉਹ ਜਿਹੜਾ ਸਾਰਾ ਐਮੂਨੇਸ਼ਨ ਉਸ ਇਲਾਕੇ 'ਚ ਸਪਲਾਈ ਕਰ ਰਿਹਾ ਸੀ, ਉਹਦਾ ਰੋਲ ਆਇਆ। ਉਹ ਜੱਗੂ ਭਗਵਾਨਪੁਰੀਏ ਦਾ ਐਸੋਸੀਏਟ ਹੈਗਾ। ਉਹ ਜਦੋਂ ਹੁਣ ਇੱਕ ਜੇਲ੍ਹ 'ਚ ਬੰਦਾ ਬਟਾਲਾ Police ਨੇ ਜਿਹੜਾ ਅਰੈਸਟ ਕੀਤਾ, ਉਹਨੂੰ ਲਿਆਵਾਂਗੇ, ਉਹਦਾ ਰੋਲ ਵੀ ਸਾਰਾ ਉਸ ਤੋਂ ਬਾਅਦ ਫਰਦਰ ਪ੍ਰੂਵ ਕੀਤਾ।
ਤੇ ਜਿਹੜੀ ਐਮੂਨੀਸ਼ਨ ਜਿਹੜੇ ਇਹਨਾਂ ਕੋਲ ਮਿਲੇ ਹੈਗੇ ਆ, ਉਹ ਉਹਨਾਂ ਦਾ ਪਤਾ ਲੱਗਾ ਕਿਹਦੇ ਕੋਲ ਇਹਨਾਂ ਨੇ ਸੇਲ ਵਗੈਰਾ ਕੀਤੇ ਸੀ?
ਹਾਂਜੀ, ਉਹ ਇਹਨਾਂ ਨੇ ਤਾਂ ਇਹੀ ਕਿਹਾ ਜਿਹੜਾ ਬੰਦਾ ਫੜਿਆ ਗਿਆ ਉਹਦੇ ਕੋਲ ਲਏ ਸੀ, ਬਟਾਲੇ ਫੜਿਆ ਗਿਆ ਸੀ।
ਜਿਹੜਾ ਬਟਾਲੇ ਫੜਿਆ ਗਿਆ।
ਜੀ।
ਠੀਕ ਹੈ, ਧੰਨਵਾਦ ਗੱਲਬਾਤ ਕਰਨ ਲਈ। ਸੋ ਇਹ ਸਨ SSP HarkamalPreetSinghKhakh, ਅ, ਜਿਨ੍ਹਾਂ ਨੇ ਕਲੀਅਰ ਕਰ ਦਿੱਤਾ ਕਿ ਅ, ਕਿਵੇਂ ਅ, ਇਸ ਗਰੁੱਪ ਨੂੰ ਅ, ਜਿਹੜੀ ਇਨਪੁਟ ਮਿਲੀ ਸੀਗੀ ਭੋਗਪੁਰ ਦੇ ਐਸਐਚਓ, ਉਹਨਾਂ ਨੂੰ ਇਨਪੁਟ ਮਿਲੀ ਸੀਗੀ ਭਲ- ਅ, ਭੋਗਪੁਰ ਦੇ ਐਸਐਚਓ ਨੂੰ, ਤੇ ਉਹਨਾਂ ਦੇ ਨਾਲ ਇੱਕ ਟੀਮ ਬਣਾਈ ਗਈ। ਟੀਮ ਤੋਂ ਬਾਅਦ ਇੱਕ ਟੀਮ ਵਰਕ ਜਿਹੜਾ ਹੈਗਾ ਉਹ ਅਮਲ 'ਚ ਲਿਆਂਦਾ, ਜਦੋਂ ਫਿਰ ਇਹਨਾਂ ਨੂੰ ਬਟਾਲੇ ਤੋਂ ਜਾ ਕੇ ਅਰੈਸਟ ਕੀਤਾ ਗਿਆ। ਹਾਲਾਂਕਿ ਜਿਹੜਾ ਅ, ਕਮਾਂਡੋ ਨਾਮ ਦਾ ਜਿਹੜਾ ਸ਼ਖਸ ਆ, ਉਹ Jalandhar ਦੇ ਟਰਾਂਸਪੋਰਟ ਨਗਰ ਵਿੱਚ ਵੀ ਰਹਿ ਰਿਹਾ ਗਿਆ। ਹੁਣ ਅ, ਤਿੰਨ ਦਿਨ ਦਾ ਰਿਮਾਂਡ ਜਿਹੜਾ ਹਾਸਲ ਕੀਤਾ, ਇਹ ਰਿਮਾਂਡ ਹੋਰ ਲੰਬਾ ਵੀ ਜਾ ਸਕਦਾ ਆ ਕਿਉਂਕਿ ਇਨਵੈਸਟੀਗੇਸ਼ਨ ਕਾਫੀ ਲੰਬੀ ਜਿਹੜੀ ਇਹਨਾਂ ਦੀ ਜਾਣੀ ਹੈ। ਕੈਮਰਾਮੈਨ ਸੁਖਵਿੰਦਰ ਦੇ ਨਾਲ ਸੁਰਿੰਦਰ ਕੰਬੋਜ, DainikSavera ਟੀਵੀ, Jalandhar.
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।